ਇਸ ਦੁਆਬੇ ਦੀ ਇਨਕਲਾਬੀ ਤੇ ਸੰਘਰਸ਼ੀ ਯੋਧਿਆਂ ਦੀ ਧਰਤੀ ਦੇ ਵਾਸੀਓ, ਅੱਜ ਦਾ ਜੋ ਮੁੱਖ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ, ਬਾਹਰ ਤਾਂ ਜੇ ਸੇਕ ਮਾਰਦਾ ਗਰਮੀ ਦਾ, ਅੰਦਰ ਇੰਨੇ ਵਧੀਆ ਪ੍ਰਬੰਧ ਕੀਤਾ ਕਿ ਬਾਹਰ ਜਾਣ ਨੂੰ ਜੀ ਨਹੀਂ ਕਰਦਾ, ਪਰ ਫਿਰ ਵੀ ਕਈ ਰੁਝੇਵੇਂ ਨੇ, ਸੱਜਣ ਜਾ ਰਹੇ ਨੇ। ਪਰ ਬੇਨਤੀ ਹੈ, ਬਹੁਤਾ ਸਮਾਂ ਨਹੀਂ ਲੈਣਾ, ਤੁਹਾਡੇ ਚਰਨਾਂ 'ਚ ਕੁਝ ਬੇਨਤੀਆਂ ਬਾਕੀ ਸੱਜਣਾਂ ਨੇ ਵੀ ਕਰਨੀਆਂ ਨੇ। ਔਰ ਇਹਦੇ ਮੁੱਖ ਪ੍ਰਬੰਧਕ ਮੈਂ ਧੰਨਵਾਦ ਕਰਾਂਗਾ ਸਾਡੇ ਪਰਮ ਮਿੱਤਰ, ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਸੁਰਿੰਦਰ ਸਿੰਘ ਜੀ ਭੋਲੇਵਾਲ ਰਾਠਾ ਜੀ ਔਰ ਉਹਨਾਂ ਦੇ ਸਾਥੀ ਦਸੂਹਾ ਸਾਹਿਬ, ਜੌਲ ਸਾਹਿਬ, ਢੱਟ ਸਾਹਿਬ ਤੇ ਹੋਰ ਸਾਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਮੀਆਂ ਵਿਚਾਰਾਂ ਤੁਸੀਂ ਬੜੀ ਦੇਰ ਦੇ ਬੈਠੇ ਸਰਵਣ ਕਰ ਰਹੇ ਹੋ ਔਰ ਤੁਸੀਂ ਮਨ ਬਣਾ ਕੇ ਆਏ ਹੋ। ਤੁਹਾਡੇ ਕੰਨਾਂ ਵਿੱਚ ਇਹ ਆਵਾਜ਼ ਪਈ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਦੀ ਗੱਲ ਅੱਜ ਹੋਣੀ ਹੈ ਔਰ ਉਸ ਪਾਵਨ ਸਥਾਨ ਤੋਂ, ਸ੍ਰੀ Akal Takht ਸਾਹਿਬ ਤੋਂ ਜੋ ਭਰੋਸਾਈ ਪੰਜ ਮੈਂਬਰੀ ਭਰਤੀ ਕਮੇਟੀ ਦੇ ਸੱਜਣਾ ਨੇ ਕੁਝ ਆ ਕੇ ਅਪੀਲ ਕਰ ਅਪੀਲਾਂ ਕਰਨੀਆਂ ਨੇ, ਆਪਾਂ ਵੀ ਉਹਦੀ ਵਿੱਚ ਸਾਂਝ ਪਾਈਏ ਤੇ ਉਸ ਗੱਲ ਦੀ ਹਾਮੀ ਭਰੀਏ। ਤੁਹਾਡਾ ਇੱਥੇ ਆਉਣਾ, ਜੀ ਆਇਆਂ, ਧੰਨਵਾਦ। ਤੁਸੀਂ ਸਾਰੇ ਪੰਥ ਦਰਦੀ ਤੇ ਪੰਜਾਬ ਹਿਤੈਸ਼ੀ ਬੈਠੇ ਹੋ। ਮੈਂ ਦੇਖ ਰਿਹਾ, ਜਿਵੇਂ ਸਾਰੇ ਸੱਜਣਾ ਕਿਹਾ, ਤੁਹਾਡੀ ਸਾਰਿਆਂ ਦੀ, ਆਪਣੇ ਸਾਰਿਆਂ ਦੀ ਹਾਲਤ ਇਹ ਹੈ ਕਿ ਅੱਜ ਪੰਜਾਬ ਦੀ ਫਿਜ਼ਾ ਜਿਹੜੀ ਉਦਾਸ ਹੈ। ਇੱਕ ਪੱਖੋਂ ਨਹੀਂ, ਕੋਈ ਵੀ ਪੱਖ ਦੇਖ ਲਈਏ ਪੰਜਾਬ ਦਾ ਕਿ ਆਪਾਂ ਨੂੰ ਉਦਾਸੀਨ ਸਾਰਿਆਂ ਦੇ ਚਿਹਰੇ ਨਜ਼ਰ ਆਉਂਦੇ ਨੇ, ਸਾਰਿਆਂ ਦੀ ਗੱਲਬਾਤ ਉਹ ਨਾ ਕਹਿ ਲਈਏ ਵੀ ਖੁਸ਼ੀ ਨਜ਼ਰ ਆਉਂਦੀ ਹੈ, ਨਾ ਉਹ ਜਜ਼ਬਾ, ਨਿਰਾਸ਼ਤਾ ਤੇ ਨਿਆਸਰੇ ਜੇ ਲੱਗ ਮਹਿਸੂਸ ਕਰ ਰਹੇ ਹਾਂ, ਕਿਉਂਕਿ ਹਾਲਾਤ ਸਰਕਾਰਾਂ ਨੇ ਐਸੇ ਬਣਾਤੇ, ਭਾਵੇਂ ਸੂਬੇ ਦੀ ਸਰਕਾਰ ਹੈ, ਦੇਸ਼ ਦੀ ਸਰਕਾਰ ਹੈ, ਇਹਨਾਂ ਦੇ ਕਾਰਨ ਕਰਕੇ ਪੰਜਾਬ ਦੇ ਨਾਲ ਜੋ ਧੱਕੇ ਤੇ ਅਣਦੇਖੀ ਲਗਾਤਾਰ ਹੋ ਰਹੀ ਹੈ, ਹਰ ਪੱਖੋਂ ਹੋ ਰਹੀ ਹੈ, ਜਿਹਦਾ ਜ਼ਿਕਰ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਕੀਤਾ, ਉਹਦੀ ਭਰਪਾਈ ਕਿਵੇਂ ਕੀਤੀ ਜਾਵੇ, ਉਹਦਾ ਸਾਹਮਣਾ ਕਿਵੇਂ ਕੀਤਾ ਜਾਵੇ? ਇੱਕੋ ਹੀ ਗੱਲ ਹੈ ਕਿ ਸ਼ਕਤੀਸ਼ਾਲੀ ਹੋਈਏ। ਉਹ ਹੋਈਏ ਕਿਵੇਂ? ਜਥੇਬੰਦਕ ਰੂਪ ਦੇ ਵਿੱਚ ਹੋਈਏ। ਤੁਹਾਡੀ ਗੱਲ ਕਿਸੇ ਨੇ ਸੁਣਨੀ ਨਹੀਂ ਓਨੀ ਦੇਰ ਤੱਕ, ਤੁਹਾਡੇ ਵੱਲ ਕਿਸੇ ਨੇ ਕੰਨ ਨਹੀਂ ਕਰਨਾ ਜਿੰਨੀ ਦੇਰ ਤੱਕ ਤੁਸੀਂ ਆਪਣੀ ਸ਼ਕਤੀ ਆਪ ਬਣਾਉਂਦੇ ਨਹੀਂ।
ਕਿਉਂਕਿ ਕਮਜ਼ੋਰਾਂ ਦੀ ਗੱਲ ਕੋਈ ਸੁਣਦਾ ਨਹੀਂ, ਔਰ ਇਹ ਜ਼ੋਰ ਜਿੱਥੇ ਜ਼ੋਰ ਚੱਲਦਾ ਉਹ ਜ਼ੋਰਾਂ ਦੇ ਨਾਲ ਗੱਲ ਕੀਤੀ ਜਾਂਦੀ ਹੈ, ਜਿੱਥੇ ਜ਼ੋਰ ਚੱਲਦੇ ਨੇ ਉਧਰ ਮੁੱਖ ਹੁੰਦਾ। ਸੋ ਬੇਨਤੀ ਹੈ ਕਿ ਅੱਜ ਜਿਹੜੀ ਖਾਸ ਤੌਰ ਤੇ ਤੁਹਾਨੂੰ ਅਪੀਲ ਗੁਜ਼ਾਰਿਸ਼ ਕਰਨ ਵਾਸਤੇ ਪਹੁੰਚੇ ਹਾਂ ਕਿ ਜਿਸ ਮਕਸਦ ਵਾਸਤੇ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ੍ਰੀ Akal Takht ਸਾਹਿਬ ਦੀ ਪਾਵਨ ਉਸ ਤਖਤ ਤੋਂ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਹੁਕਮਨਾਮੇ ਹੋਏ, ਉਹਨਾਂ ਦੇ ਵਿੱਚ ਇਹ ਹੁਕਮਨਾਮਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਅਤੇ ਪੰਜਾਬ ਦੀ ਅਗਵਾਈ ਕਰਨ ਵਾਲੀ ਇੱਕ ਜਥੇਬੰਦੀ ਸੀ, ਉਹਦੇ ਦੇ ਲੀਡਰ ਜਿਹੜੇ ਪਿੱਛੇ ਪਿਛਲੇ ਅਰਸਿਆਂ ਤੋਂ ਆਪਣੇ ਨਿੱਜੀ ਮਫਾਦਾਂ ਕਾਰਨ ਸਵਾਰਥਾਂ ਦੇ ਲਈ, ਔਰ ਇਹ ਕਹਿ ਲਈਏ ਕਿ ਸਾਰੇ ਸਿਧਾਂਤ ਸੀ ਜਿਹੜੇ, ਅਸੂਲ ਸੀ ਜਿਹੜੇ, ਪਰੰਪਰਾਵਾਂ ਮਾਨ ਮਰਿਆਦਾਵਾਂ ਸਨ, ਉਹਨਾਂ ਸਾਰਿਆਂ ਨੂੰ ਛਿੱਕੇ ਟੰਗਤਾ, ਗੱਡੀ ਲੀਹੋਂ ਲਾਹਤੀ। ਇਸ ਲਈ ਇਹਦੀ ਪੁਨਰ ਸਰਜੀਤੀ ਵਾਸਤੇ ਇੱਕ ਕਮੇਟੀ ਮਨੋਨੀਤ ਕੀਤੀ, ਜਿਹਦਾ ਜ਼ਿਕਰ ਤੁਸੀਂ ਅਕਸਰ ਸੁਣਦੇ ਹੋ। ਲਗਾਤਾਰ ਉਸੇ ਦਿਨ ਤੋਂ ਕੋਸ਼ਿਸ਼ ਹੋ ਰਹੀ ਹੈ ਕਿ ਆਪਾਂ ਇਹਨੂੰ ਮੁੜ ਸੰਗਠਿਤ ਕਰਕੇ ਮੈਂਬਰਸ਼ਿਪ ਵੱਧ ਤੋਂ ਵੱਧ ਭਰਤੀ ਕਰਕੇ, ਕਿਉਂਕਿ ਜਿੰਨੀ ਬਹੁਤੀ ਤਾਦਾਦ ਗਿਣਤੀ ਵਿੱਚ ਹੋਵਾਂਗੇ ਸਾਡੀ, ਕਿਉਂਕਿ ਲੋਕ ਰਾਜ ਵਿੱਚ ਉਹੀ ਸ਼ਕਤੀ ਬਣਦੀ ਹੈ। ਔਰ ਜਿਸ Akal Takht ਸਾਹਿਬ ਦਾ ਜ਼ਿਕਰ ਵਾਰ-ਵਾਰ ਹੋਇਆ, Akal Takht ਸਾਹਿਬ ਕੇਵਲ ਇੱਕ ਇੱਟਾਂ ਦੀ ਬਿਲਡਿੰਗ ਨਹੀਂ ਹੈ। ਸ੍ਰੀ Akal Takht ਇੱਕ ਸੰਕਲਪ ਹੈ, ਇੱਕ ਸਿਧਾਂਤ ਹੈ, ਇੱਕ ਵਿਚਾਰਧਾਰਾ ਹੈ ਜਿਹੜੀ ਦੁਨੀਆ ਦੇ ਕਲਿਆਣ ਵਾਸਤੇ ਹੈ। ਔਰ ਉਥੋਂ ਕਲਿਆਣਕਾਰੀ ਜਿਹੜੇ ਸਿਧਾਂਤ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੇ ਨੇ ਮਨੁੱਖਤਾ ਦੇ ਭਲੇ ਵਾਸਤੇ, ਉਥੋਂ ਬਹੁਤ ਵੱਡੇ ਸੰਘਰਸ਼ ਕੀਤੇ ਗਏ ਨੇ। ਔਰ ਇਹ ਕਹਿ ਲਈਏ ਇਸ ਦੇਸ਼ ਦੀ ਇੱਜ਼ਤ ਅਤੇ ਆਬਰੂ ਬਚਾਉਣ ਵਾਸਤੇ ਸ੍ਰੀ Akal Takht ਸਾਹਿਬ ਦੇ ਜਿਹੜੇ ਕਹਿ ਲਈਏ ਉਹਨਾਂ ਨੂੰ ਮੰਨਣ ਵਾਲੇ ਜਾਂ ਉਹਨਾਂ ਤੇ ਸਿਧਾਂਤਾਂ ਤੇ ਪਹਿਰਾ ਦੇਣ ਵਾਲਿਆਂ ਨੇ ਆਪਣੀਆਂ ਜਾਨਾਂ ਹੀਲ ਕੇ ਇਸ ਨੂੰ ਕਾਇਮ ਰੱਖਿਆ। ਸੋ ਉਹ ਸ੍ਰੀ Akal Takht ਸਾਹਿਬ ਸਾਡਾ। ਸੋ ਬੜਾ ਦੁੱਖ ਵੀ ਹੈ, ਪਰ ਜਿਹੜੀ ਅਕਾਲੀ ਕਹਾਉਣ ਵਾਲੀ ਲੀਡਰਸ਼ਿਪ ਜਿਹਨੂੰ ਦੋ ਦਸੰਬਰ ਵੀਹ ਸੌ ਚੌਵੀ ਨੂੰ ਕਹਿਤਾ ਵੀ ਤੁਸੀਂ ਤੁਹਾਡੇ ਗੁਨਾਹਾਂ ਕਾਰਨ ਤੁਸੀਂ ਹੁਣ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਯੋਗ ਨਹੀਂ ਰਹੇ, ਇਸ ਲਈ ਪੁਨਰ ਸਿਰਜਿਤ ਕੀਤਾ ਜਾਂਦਾ ਹੈ। ਉਹਨਾਂ ਲੋਕਾਂ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜੇ ਉਹਨਾਂ ਦੇ ਅਧਿਕਾਰ ਵਿੱਚ ਹੈ, ਇਸ ਲਈ ਕਿੱਡਾ ਵੱਡਾ ਇਤਿਹਾਸ ਨੂੰ ਪੁੱਠਾ ਗੇੜਾ ਦਿੱਤਾ ਹੈ। ਦੋ ਦਸੰਬਰ ਵੀਹ ਸੌ ਚੌਵੀ ਨੂੰ ਗੁਨਾਹ ਕਬੂਲ ਵੀ ਕਰ ਲੈ, ਔਰ ਉਹਨਾਂ ਦੀ ਤਨਖਾਹ ਵੀ ਆਪਣੀ ਮਨਾ ਮੰਨ ਲਈ, ਪਰ ਉਸ ਤੋਂ ਬਾਅਦ ਫਿਰ ਮੁੱਕਰ ਗਏ ਕਿ ਇਹ ਤਾਂ ਅਸੀਂ ਜੀ ਮੌਕੇ ਦੇ ਮੌਕੇ ਇਸ ਵਿਵਾਦ ਨੂੰ ਖਤਮ ਕਰਨ ਵਾਸਤੇ ਗੱਲ ਮੰਨੀ ਸੀ, ਅਸੀਂ ਤਾਂ ਕੀਤਾ ਹੀ ਕੁਝ ਨਹੀਂ। ਜੇ ਸ੍ਰੀ Akal Takht ਨੂੰ ਪਿੱਠ ਦੇ ਦਿਆ, ਜਿਹੜਾ ਸਿੱਖ ਕਹਿ ਕਹਾਉਣ ਵਾਲਾ, ਅਕਾਲੀ ਕਹਾਉਣ ਵਾਲਾ ਔਰ ਪੰਥ ਦਾ ਲੀਡਰ ਕਹਾਉਣ ਵਾਲਾ, ਤੇ ਉਹਦਾ ਤਾਂ ਮੈਂ ਕਹਿੰਦਾ ਜਿਉਣਾ ਵੀ ਧ੍ਰਿਗ ਹੈ। ਪਰ ਉਹ ਲੋਕ ਢੀਠ ਹੋ ਕੇ ਇੱਥੇ ਬਸ ਨਹੀਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੇ ਉਹਨਾਂ ਦੇ ਅਧਿਕਾਰ ਵਿੱਚ ਹੈ ਜੀ, ਔਰ ਉਹਨੂੰ ਇਉਂ ਵਰਤਿਆ ਕਿ ਤਿੰਨੇ ਸਿੰਘ ਸਾਹਿਬਾਨ ਭਾਵੇਂ ਸ੍ਰੀ Akal Takht ਸਾਹਿਬ ਦੇ ਔਰ ਬੈਠੇ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ, ਛੱਬੀ ਦਿਨਾਂ ਵਿੱਚ ਤਿੰਨ ਸਿੰਘ ਸਾਹਿਬਾਨਾਂ ਨੂੰ ਇਉਂ ਲਾਤਾ। ਮੈਂ ਕਹਾਂ ਬੇਨਤੀ ਕਰਾਂ, ਮੇਰੀ ਜ਼ੁਬਾਨ ਆਗਿਆ ਨਹੀਂ ਦਿੰਦੀ ਮੈਂ ਸ਼ਬਦ ਬੋਲਾਂ, ਕਿ ਜਿਵੇਂ ਘਰ ਦਾ ਇੱਕ ਸਧਾਰਨ ਆਪਾਂ ਨੌਕਰ ਨੂੰ ਹਟਾ ਦਈਦਾ। ਇੰਨੀ ਬੇਹਯਾਈ, ਇੰਨੀ ਗੈਰ ਸਿਧਾਂਤਕ ਬੇਅਸੂਲੀਆਂ ਗੱਲਾਂ, ਸਾਡੀਆਂ ਮਾਣ ਮਰਿਆਦਾਵਾਂ ਪਰੰਪਰਾਵਾਂ ਦਾ ਮਲੀਆ ਮੇਟ ਕਰਨ ਤੇ ਲੱਗੇ ਲੱਗੀ ਹੈ ਲੀਡਰਸ਼ਿਪ। ਇੰਨੇ ਗੁਨਾਹ ਲੋਕ ਦੁਨੀਆ ਦੇ ਸਾਹਮਣੇ ਕਬੂਲ ਕੇ ਮੁਕਰਨ ਵਾਲੇ ਮੁੜ ਕੇ ਉਦੋਂ ਵੱਡੇ ਗੁਨਾਹਗਾਰ ਫੇਰ ਬਣ ਗਏ। ਉਹਨਾਂ ਦੀ ਭੁੱਲ ਕਿੱਥੇ ਬਖਸ਼ਾਈ ਜਾਊਗੀ? ਹੁਣ ਤਾਂ ਭਰਾਵੋ ਇੱਕੋ ਗੱਲ ਰਹਿ ਗਈ, ਮੈਂ ਆਖਰ ਵਿੱਚ ਬੇਨਤੀ ਕਰਾਂ, ਲੰਮੀ ਗੱਲ ਨਾ ਕਰਾਂ, ਸਤਿਕਾਰਯੋਗ ਬੁਲਾਰਿਆਂ ਨੇ ਹੋਰ ਸਾਰਿਆਂ ਨੇ ਬੋਲਣਾ, ਤੁਹਾਡੇ ਨਾਲ ਲੰਮੇ ਵਿਚਾਰ ਕਰਨੇ ਨੇ, ਪਰ ਬਹੁਤਾ ਸਮਾਂ ਵੀ ਨਹੀਂ ਲੈਣਾ, ਵੀ ਨਾ ਬੇਨਤੀ ਕਰਾਂ। ਜਿਵੇਂ ਭੁੱਲਰ ਰਾਠਾ ਜੀ ਕਹਿ ਰਹੇ ਸੀ ਕਿ ਦੋ ਵਜੇ ਆਪਾਂ ਸਾਰੀ ਸਮਾਪਤੀ ਕਰ ਦੇਣੀ ਹੈ। ਇੱਕੋ ਗੱਲ ਰਹਿ ਗਈ, ਫੈਸਲਾ ਹੁਣ ਤੁਹਾਡੇ ਹੱਥ 'ਚ ਹੈ। ਅਸੀਂ ਤਾਂ ਹੋਕਾ ਦੇਣ ਵਾਲੇ ਆ ਕਿ ਜਾਗੋ, ਬਹੁਤ ਕੁਝ ਆਪਣੇ ਨਾਲ ਧੱਕਾ ਹੋ ਗਿਆ, ਹਰ ਪੱਖੋਂ ਹੋ ਰਿਹਾ। ਜੇ ਆਪਣੀ ਜਥੇਬੰਦੀ ਤੁਹਾਡੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਥ ਦੇ ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਅਗਰ ਉਹ ਮਜ਼ਬੂਤ ਨਹੀਂ ਹੁੰਦੀ, ਉਹ ਮਜ਼ਬੂਤੀ ਤੁਹਾਡੇ ਕਰਕੇ ਹੋਣੀ ਹੈ, ਫਿਰ ਇਹ ਗੱਲਾਂ ਦੂਰ ਦੀਆਂ ਨਜ਼ਰ ਆਉਣਗੀਆਂ, ਸਾਡੇ ਪੱਲੇ ਕੱਖ ਨਹੀਂ ਪੈਣਾ, ਕੇਵਲ ਦੁੱਖੇ ਦੁੱਖ ਸਾਨੂੰ ਨਜ਼ਰ ਆਉਣੇ ਨੇ। ਇਸ ਲਈ ਇੱਕੋ ਗੱਲ ਹੈ ਕਿ ਤੁਸੀਂ ਉਹ ਲੋਕ ਅਜੇ ਵੀ ਇੱਕ ਆਪਣਾ ਧੜੇ ਦਾ ਪ੍ਰਧਾਨ ਬਣਾ ਕੇ ਫੇਰ ਬੈਠ ਗਏ। ਹੁਕਮ ਸੀ ਕਿ ਤੁਸੀਂ ਯੋਗ ਨਹੀਂ ਰਹੇ ਅਗਵਾਈ ਕਰਨ ਦੇ, ਰਾਜਸੀ ਅਗਵਾਈ ਕਰਨ ਦੇ, ਪਰ ਮਨਮਾਨੀ ਕੀਤੀ। ਇਸ ਲਈ ਭਰਾਵੋ, ਜੋ Akal Takht ਸਾਹਿਬ ਦਾ ਹੁਕਮ ਸੀ, ਇਹ ਕਮੇਟੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਸੇ ਤਰਜ਼ ਦੇ ਉੱਤੇ ਉਸੇ ਲੀਹ ਤੇ ਚੱਲਦੇ ਹੋਏ ਅੱਜ ਕਾਫੀ ਮੰਜ਼ਿਲ ਤੈਅ ਹੋ ਗਈ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਬੇਨਤੀਆਂ ਵੀ ਕੀਤੀਆਂ ਨੇ, ਭਰਤੀ ਜ਼ੋਰਾਂ ਨਾਲ ਚੱਲ ਰਹੀ ਹੈ ਔਰ ਉਹ ਬਹੁਤਾ ਲੰਮਾ ਸਮਾਂ ਨਹੀਂ, ਤੀਹ ਤਰੀਕ ਮਿੱਥ ਦਿੱਤੀ ਗਈ ਹੈ ਕਿ ਅਠਾਰਾਂ।
ਜੂਨ ਤੱਕ ਭਰਤੀ ਹੋਵੇਗੀ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਸੱਜਣ ਰਹਿ ਗਏ ਨੇ, ਉਹ ਭਰਤੀ ਕਰ ਲਓ, ਜਾਂ ਜਿਹੜੇ ਭਰਤੀ ਕਰ ਰਹੇ ਨੇ, ਉਹ ਜਲਦੀ ਸਮਾਪਤ ਕਰਕੇ ਆਪਣੀਆਂ ਜਿਹੜੀਆਂ ਲਿਸਟਾਂ ਨੇ, ਕਾਪੀਆਂ ਜਮ੍ਹਾਂ ਕਰਾਉਣ, ਤਾਂ ਕਿ ਆਪਾਂ ਅਗਲਾ ਜਿਹੜਾ ਪ੍ਰੋਸੈਸ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਦਾ, ਡੈਲੀਗੇਟ ਬਣਾ ਕੇ ਅਗਲਾ ਆਰੰਭ ਕਰ ਸਕੀਏ। ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਆ। ਸੋ ਇਸ ਕਰਕੇ ਤੁਸੀਂ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਤੁਸੀਂ ਆਪਣੀ ਪੰਥਕ ਧਿਰ ਨੂੰ ਔਰ ਇਹ ਜਥੇਬੰਦੀ ਨੂੰ ਮਜ਼ਬੂਤ ਕਰਨਾ, ਔਰ ਉਹ ਲੀਡਰਸ਼ਿਪ ਤੁਹਾਡੇ ਵਿੱਚੋਂ ਹੋਣੀ ਹੈ ਜਿਹੜੀ ਆਉਣ ਵਾਲੀ ਵਾਗਡੋਰ ਇਸ ਪੰਥ ਦੀ, ਇਸ ਪੰਜਾਬ ਦੀ ਕਾਇਆ ਕਲਪ ਕਰਨ ਵਾਸਤੇ ਉਹ ਆਪਣਾ ਮੋਹਰੀ ਰੋਲ ਅਦਾ ਕਰੇਗੀ। ਉਹ ਤੁਸੀਂ ਚੁਣਨੀ ਹੈ। ਉਹ ਮਨਮਰਜ਼ੀ ਨਾਲ ਜਿਵੇਂ ਦੂਜੇ ਚੁਣਦੇ ਰਹੇ ਨੇ, ਜਿਹੜੇ ਅੱਜ ਵੀ ਚੁਣੇ ਬੈਠੇ ਬਣੇ ਬੈਠੇ ਨੇ, ਉਹ ਕਰਨੀ ਹੋਣੀ। ਤੁਹਾਡੀਆਂ ਭਾਵਨਾਵਾਂ, ਤੁਹਾਡੀ ਜਿਹੜੀ ਇੱਛਾਵਾਂ ਨੇ, ਉਹਨਾਂ ਦੀ ਉਹ ਪੂਰਤੀ ਉਹ ਲੀਡਰਸ਼ਿਪ ਕਰੇਗੀ। ਤੋ ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੋਇਆ ਮੈਂ ਸਾਰੇ, ਖਾਸ ਤੌਰ ਤੇ ਸਾਹ ਸੁਰਿੰਦਰ ਸਿੰਘ ਜੀ ਭੁੱਲੇਵਾਲ ਰਾਠਾ ਤੇ ਉਹਨਾਂ ਦੀ ਸਾਰੀ ਸਾਥੀਆਂ ਦਾ, ਮੇਰੇ ਮਿੱਤਰ ਸਾਹਿਬ ਹਰਬੰਸ ਸਿੰਘ ਜੀ ਮੰਝਪੁਰ, ਸਾਬਕਾ SGPC ਮੈਂਬਰ ਸਾਹਿਬਾਂ ਨੇ ਕਈ ਦਿਨ ਤੋਂ ਕਹਿੰਦੇ ਜ਼ੋਰ ਲਾਉਂਦੇ ਸੀ ਜ਼ਰੂਰ ਆਉਣਾ, ਸਾਰਿਆਂ ਨੇ, ਸਾਰੇ ਆਏ ਨੇ। ਪਰ ਅੱਜ ਬੀਬੀ ਸਤਵੰਤ ਕੌਰ ਜੀ ਜੋ ਮੈਂਬਰ ਨੇ ਸਾਡੇ, ਕਿ ਬਹੁਤ ਰੁਝੇਵੇਂ ਕਾਰਨ, ਕਿਉਂਕਿ ਉਹਨਾਂ ਦੀ duty as a deputy director directorate ਜਿਹੜਾ SGPC ਦਾ, ਉਹਦੇ ਵਿੱਚ ਸੇਵਾ ਲੱਗਦੀ ਲੱਗੀ ਹੋਈ ਆ। ਤੁਹਾਨੂੰ ਪਤਾ ਕਿ ਰੁਝੇਵੇਂ ਐਸੇ ਹੋ ਜਾਂਦੇ ਨੇ, ਉਹ ਨਹੀਂ ਪਹੁੰਚ ਸਕੇ। ਸੋ ਉਹਨਾਂ ਦੀ ਹਾਜ਼ਰੀ ਵੀ ਪ੍ਰਵਾਨ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।